ਤੇ ਤੁਸੀਂ ਅੱਜ ਕਿਹੜੇ ਕਾਨੂੰਨ ਦੀ ਰਾਖੀ ਕਰ ਰਹੇ ਹੋ? ਉਹ ਵਪਾਰ ਮੰਡਲ ਦੇ ਜਿਹੜੇ ਆਗੂ ਕਹਾਉਂਦੇ ਨੇ ਆਪਣੇ ਆਪ ਨੂੰ, ਕਿਹੜੇ ਕਾਨੂੰਨ ਦੀ ਰਾਖੀ ਕਰ ਰਹੇ ਨੇ ਉਹ? ਕਬਜ਼ਾ ਕਰਨਾ ਕਿੱਥੋਂ ਦੀ ਕਿਸੇ ਜਿਹੜੀ ਹੈਗੀ ਕਾਨੂੰਨ ਦੀ, ਮਤਲਬ ਉਹਨੂੰ ਇੰਪਲੀਮੈਂਟੇਸ਼ਨ ਕਰਨਾ ਹੈਗਾ, ਕਿਹੜੇ ਕਾਨੂੰਨ ਦੀ ਗੱਲ ਹੈਗੀ ਹੈ? ਸਮਾਨਤਾ ਦਾ ਅਧਿਕਾਰ ਇੱਥੇ ਤੁਹਾਡਾ ਕਿੱਥੇ ਹੈਗਾ? ਤੁਸੀਂ ਸ਼ਰੇਆਮ ਜਿਹੜਾ ਹੈਗਾ ਕਬਜ਼ੇ ਕੀਤੇ ਹੋਏ ਨੇ। ਸਾਡੇ ਮਜ਼ਦੂਰ ਜਿਹੜੇ ਆਗੂ ਨੇ, ਕਈ ਕਮਿਊਨਿਸਟ ਆਗੂ ਮੈਂ ਦੇਖੇ ਨੇ ਕੱਲ੍ਹ ਉਹਦੇ ਵਿੱਚ ਫਿਰਦੇ ਨੇਗੇ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਭਾਈ ਤੁਸੀਂ ਮਜ਼ਦੂਰਾਂ ਦੇ ਆਗੂ ਹੋ, ਤੁਸੀਂ ਜਿਹੜੇ ਹੈਗੇ ਦੱਬੇ ਕੁਚਲੇ ਲੋਕਾਂ ਦੇ ਆਗੂ ਹੋਗੇ, ਤੁਸੀਂ ਹਰ ਉਸ ਬੰਦੇ ਦੀ ਆਵਾਜ਼ ਹੋ ਜਿਹਦੀ ਆਵਾਜ਼ ਜਿਹੜੀ ਹੈਗੀ ਸੁਣੀ ਨਹੀਂ ਜਾਂਦੀ, ਪਰ ਤੁਸੀਂ ਇਹਨਾਂ ਕਬਜ਼ਾ ਧਾਰੀਆਂ ਦਾ ਜਿਹੜੇ ਲੱਖਾਂ ਲੱਖਾਂ ਕਰੋੜਾਂ ਰੁਪਏ ਦੀ ਜਗ੍ਹਾ ਜਿਹੜੀ ਦੱਬੀ ਬੈਠੇ ਨੇਗੇ, ਉਹਨਾਂ ਦਾ ਸਾਥ ਦੇ ਰਹੇ ਹੋ। ਇਹ ਕੋਈ ਜਿਹੜੇ ਲੋਕ ਅੱਜ ਵਿਰੋਧ ਕਰਦੇ ਨੇ, ਕੋਈ ਜ਼ਿਆਦਾ ਨਹੀਂ ਹੋਣੇ ਇਹ ਲੋਕਾਂ ਨੂੰ, ਜਿਹੜੇ ਆਮ ਲੋਕਾਂ ਨੂੰ ਉੱਠਣਾ ਬਣਦਾ ਗਾ। ਮਾਨਯੋਗ ਅਦਾਲਤ ਦੇ ਹੁਕਮਾਂ ਦੀ ਜਿਹੜੀ ਹੈਗੀ ਉਹਨਾਂ ਨੂੰ ਲਾਗੂ ਕਰਨ ਦੇ ਲਈ ਆਮ ਲੋਕਾਂ ਨੂੰ ਇਕੱਠਾ ਹੋਣਾ ਪਊਗਾ, ਕਿਉਂਕਿ ਜਿਹੜਾ ਹੈਗਾ ਜੇ ਬਾਜ਼ਾਰ ਦੇ ਵਿੱਚੋਂ ਭੀੜ ਖਤਮ ਹੁੰਦੀ ਹੈ, ਜੇ ਬਾਜ਼ਾਰ ਦੇ ਵਿੱਚੋਂ ਨਜਾਇਜ਼ ਕਬਜ਼ੇ ਖਤਮ ਹੁੰਦੇ ਨੇ, ਤਾਂ ਲੋਕਾਂ ਨੂੰ ਉੱਥੇ ਆਉਣ ਜਾਣ ਦੇ ਵਿੱਚ, ਸਕੂਲੀ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਬੜੀ ਹੈਗਾ ਉਹਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਉਹਨਾਂ ਨੂੰ, ਜਿਹੜਾ ਕਿ ਹੁਣ ਬੜੀ ਵੱਡੀ ਪੱਧਰ 'ਤੇ ਕਰਨਾ ਪੈ ਰਿਹਾ ਹੈਗਾ। ਸੋ ਪਿਛਲੇ ਕੁਝ ਦਿਨਾਂ ਤੋਂ ਮਾਨਸਾ ਸ਼ਹਿਰ ਦੇ ਵਿੱਚ ਇੱਕ ਬੜੀ ਹਲਚਲ ਮੱਚੀ ਹੋਈ ਹੈ ਕਿ ਨਗਰ ਕੌਂਸਲ ਮਾਨਸਾ, ਜ਼ਿਲ੍ਹਾ ਪ੍ਰਸ਼ਾਸਨ ਇਹ ਰਲ ਕੇ ਮਾਨਸਾ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ ਇੱਥੋਂ ਦੇ ਦੁਕਾਨਦਾਰਾਂ ਵੱਲੋਂ ਜਾਂ ਆਮ ਵਸਨੀਕਾਂ ਵੱਲੋਂ, ਉਹਨਾਂ ਨੂੰ ਹਟਾਉਣ ਦੇ ਲਈ ਕੰਮ ਕਰ ਰਹੇ ਨੇ। ਮਾਨਯੋਗ Punjab and Haryana High Court ਵੱਲੋਂ ਆਦੇਸ਼ ਪਾਸ ਹੋਇਆ ਸੀ ਕਿ ਮਾਨਸਾ ਸ਼ਹਿਰ ਦੇ ਵਿੱਚ ਜਿੰਨੇ ਵੀ ਨਜਾਇਜ਼ ਕਬਜ਼ੇ ਨੇ, ਉਹ ਗਲੀਆਂ, ਬਾਜ਼ਾਰਾਂ ਜਾਂ ਮੁਹੱਲੇ ਜਿਹੜੇ ਵੀ ਇੱਥੇ ਮਾਨਸਾ ਸ਼ਹਿਰ ਦੇ ਵਿੱਚ ਕਿਸੇ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਜਾਂ ਆਪਣੇ ਘਰਾਂ ਦੇ ਅੱਗੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇਗੇ, ਉਹਨਾਂ ਨੂੰ ਢਾਉਣ ਵਾਸਤੇ ਜਿਹੜੇ ਆਦੇਸ਼ ਜਾਰੀ ਹੋਏ ਸੀਗੇ। ਪਰੰਤੂ ਇੱਥੋਂ ਦੇ ਪ੍ਰਸ਼ਾਸਨ ਨੇ ਜਾਂ ਸਮਝ ਲਈਏ ਕਿ ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਸੀ ਉਹਨਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਜਾਂ ਕੁਛ ਰਾਜਸੀ ਜਿਹੜੀਆਂ ਗੱਲਾਂ ਆ ਜਾਂਦੀਆਂ ਨੇਗੀਆਂ ਕਿ ਰਾਜਨੀਤੀ ਵਿੱਚ ਇਹਨਾਂ ਕੰਮਾਂ ਦੇ ਵਿੱਚ ਭਾਰੂ ਹੋ ਜਾਂਦੀ ਹੈ, ਉਹਦੇ ਕਰਕੇ ਪ੍ਰਸ਼ਾਸਨ ਨੇ ਉਹਨਾਂ ਜਿਹੜੇ ਨਜਾਇਜ਼ ਕਬਜ਼ੇ ਸੀਗੇ ਉਹਨਾਂ ਨੂੰ ਹਟਾਉਣ ਵਾਸਤੇ ਕੋਈ ਜਿਹੜਾ ਆਪਣਾ ਸੁਹਿਰਦ ਕੰਮ ਨਹੀਂ ਕੀਤਾ। ਜਿਸ ਉਪਰੰਤ ਮਾਨਯੋਗ Punjab and Haryana High Court ਨੂੰ ਜਿਹੜਾ ਇਹਦੇ ਵਿੱਚ ਕੰਟੈਂਪਟ ਆਫ ਕੋਰਟ ਦੇ ਵਿੱਚ ਇੱਕ ਆਦੇਸ਼ ਮਤਲਬ ਜਿਹੜਾ ਹੈਗਾ ਸੀਗਾ ਉਹਨੂੰ ਪਾਸ ਕਰਨਾ ਪਿਆ। ਅਨਿਲ ਕੁਮਾਰ ਜਿਹੜੇ ਹੈਗੇ ਨੇ ਸਾਡੇ ਜੋਨੀ ਜੀ, ਇੱਥੇ ਸਮਾਜ ਸੇਵੀ ਨੇ ਮਾਨਸਾ ਦੇ ਸਾਬਕਾ MC, ਉਹਨਾਂ ਨੇ ਇੱਕ ਇਸ ਸੰਬੰਧੀ ਕੰਟੈਂਪਟ ਆਫ ਕੋਰਟ ਦਾ ਜਿਹੜਾ ਹੈਗਾ ਸੀ ਆਪਣੀ ਰਿਟ ਪਟੀਸ਼ਨ ਦਾਇਰ ਕੀਤੀ ਸੀ, ਜਿਹਦੇ ਵਿੱਚ ਆਦੇਸ਼ ਹੋਇਆ ਹੈਗਾ ਕਿ 25/9/2024 ਤੱਕ ਜਿਹੜੇ ਮਾਨਯੋਗ ਹਾਈ ਕੋਰਟ ਦੇ ਆਰਡਰ ਸੀਗੇ ਉਹਨਾਂ ਦੀ ਜਿਹੜੀ ਕੰਪਲਾਈਂਸ ਜ਼ਰੂਰੀ ਹੈਗੀ। ਤਾਂ ਅਸੀਂ ਦੇਖਦੇ ਹਾਂ ਕਿ ਬੜਾ ਇੱਕ ਦੇਖੋ ਸ਼ਹਿਰ ਦੇ ਜਿਹੜੇ ਕਈ ਸਾਡੇ ਜਿਹੜੇ ਦੁਕਾਨਦਾਰ ਵੀਰ ਨੇਗੇ, ਸਾਡਾ ਉਹਨਾਂ ਨਾਲ ਕੋਈ ਨਿੱਜੀ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਉਹ ਕਿਸ ਤਰ੍ਹਾਂ ਇਸ ਜਿਹੜੇ ਉਹਨਾਂ ਨੇ ਬੜੇ ਲੰਬੇ ਸਮੇਂ ਤੋਂ, ਕਈ ਕਈ ਸਾਲਾਂ ਤੋਂ ਪਤਾ ਲੱਗ ਕਹਿੰਦੇ ਵੀ ਕਈ ਦਹਾਕਿਆਂ ਤੋਂ ਉਹਨਾਂ ਨੇ ਸ਼ਹਿਰ ਦੀ ਜਿਹੜੀ ਮਤਲਬ ਮੇਨ ਬਾਜ਼ਾਰ ਨੇਗੇ ਉਹਨਾਂ ਦੇ ਵਿੱਚ ਆਪਣੇ ਜਿਹੜੇ ਸ਼ੈੱਡ ਵਧਾਏ ਹੋਏ ਨੇ, ਥੜੇ ਲਵਾਏ ਹੋਏ ਨੇ 20-20 ਫੁੱਟ, 15-15, 20-20 ਫੁੱਟ ਜਿਹੜੀਆਂ, ਜਿੱਥੇ ਕਿ ਇੱਕ ਇੱਕ ਫੁੱਟ ਦੀ ਜਿਹੜੀ ਜਗ੍ਹਾ ਉਹ ਕਿਹੜੀ ਕਰੋੜਾਂ ਰੁਪਏ ਦੇ ਵਿੱਚ ਉਹਦੀ ਕੀਮਤ ਬਣਦੀ ਹੈਗੀ, ਉਹ ਇਹਨਾਂ ਨੇ ਰੋਕੀਆਂ ਹੋਈਆਂ ਨੇਗੀਆਂ। ਤਾਂ ਅਸੀਂ ਕਹਿੰਦੇ ਹਾਂ ਕਿ ਇਹਨਾਂ ਜਿਹੜੀ ਇਹਨਾਂ ਨੇ ਨਜਾਇਜ਼ ਤੌਰ 'ਤੇ ਕਬਜ਼ੇ ਕੀਤੇ ਹੋਏ ਨੇ ਦੁਕਾਨਦਾਰਾਂ ਨੇ, ਸਾਰੇ ਦੁਕਾਨਦਾਰ ਚਲੋ ਨਹੀਂ ਇਹਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਜਿਹੜਾ ਸ਼ਹਿਰ ਦੇ ਵਿੱਚ ਜਿਹੜੇ ਵਪਾਰ ਮੰਡਲ ਦੇ ਸਾਡੇ ਸਾਥੀ ਨੇ, ਇਹਨਾਂ ਨੇ ਕੋਈ ਕਬਜ਼ੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ। ਜੇ ਨਜਾਇਜ਼ ਕਬਜ਼ੇ ਸੀ ਤਾਂ ਹੀ ਉਹਦਾ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤਾ ਹੈਗਾ ਕਿ ਇਹਨਾਂ ਨੂੰ ਢਾਇਆ ਜਾਵੇ। ਅਦਰਵਾਈਜ਼ ਜੇ ਇਹਨਾਂ ਦੇ ਜਿਹੜਾ ਹੈਗਾ ਇਹਨਾਂ ਦੀ ਜਗ੍ਹਾ ਦੇ ਵਿੱਚ ਜੋ ਇਹਨਾਂ ਦੀ ਰਜਿਸਟਰੀ ਹੈਗੀ ਉਹਦੇ ਵਿੱਚ ਇਹਨਾਂ ਨੇ ਆਪਣੇ ਸ਼ੈੱਡ ਬਣਾਏ ਹੁੰਦੇ ਜਾਂ ਆਪਣੇ ਥੜੇ ਬਣਾਏ ਹੁੰਦੇ, ਤਾਂ ਸੁਭਾਵਿਕ ਸੀ ਕਿ ਇਹ ਕੇਸ ਆਪਣਾ ਇਹ ਜਿੱਤ ਜਾਂਦੇ ਉੱਥੇ ਅਦਾਲਤ ਦੇ ਵਿੱਚ ਪੇਸ਼ ਕਰਕੇ। ਸੋ ਨਜਾਇਜ਼ ਕਬਜ਼ੇ ਅਸੀਂ ਤਾਂ ਹੀ ਕਹਿੰਦੇ ਹਾਂ ਕਿ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਆਪਣਾ ਜਿਹੜਾ ਹੈਗਾ ਗਾ, ਜਿੰਨੀ ਇਹਨਾਂ ਦੀ ਰਜਿਸਟਰੀ ਦੇ ਵਿੱਚ ਲਿਖੀ ਹੋਈ ਸੀ, ਉਸ ਤੋਂ ਬਾਹਰ ਜਾ ਕੇ ਉਹਨਾਂ ਨੇ ਜਿਹੜੇ ਹੈਗੇ ਨੇ ਸ਼ੈੱਡ ਪਾਏ ਨੇ, ਥੜੇ ਬਣਾਏ ਨੇ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਟ੍ਰੈਫਿਕ ਦਾ ਬੜਾ ਬੁਰਾ ਹਾਲ ਹੋਇਆ ਹੈਗਾ। ਪਰ ਅੱਜ ਅਸੀਂ ਦੇਖਦੇ ਹਾਂ ਕਿ ਬੜੀ ਇਹ ਸ਼ਰਮ ਦੀ ਗੱਲ ਹੈਗੀ ਕਿ ਸਾਡੇ ਕੁਝ ਜਿਹੜੇ ਸਮਾਜ ਸੇਵੀ ਨੇ ਔਰ ਵਿੱਚ ਕਈ ਦੇਖੇ ਨੇ ਕਿ ਕੋਈ ਮਜ਼ਦੂਰ ਜਮਾਤ ਦੇ ਜਿਹੜੇ ਆਗੂ ਨੇ, ਉਹ ਵੀ ਇਹਨਾਂ ਦਾ ਸਾਥ ਦੇ ਰਹੇ ਨੇ ਕਬਜ਼ਾ ਧਾਰੀਆਂ ਦਾ। ਔਰ ਜਿਹੜੇ ਕਬਜ਼ਾਧਾਰੀ ਲੋਕ ਸ਼ਹਿਰ ਦਾ, ਮਤਲਬ ਸਰਕਾਰ ਦੀ ਜਗ੍ਹਾ ਦੱਬ ਰਹੇ ਨੇ, ਜਿਹਦੇ ਨਾਲ ਇੱਥੋਂ ਦੇ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ। ਸਕੂਲਾਂ ਦੇ ਵਿੱਚ ਜਿਹੜੇ ਜਾਣ ਵਾਲੇ ਛੋਟੇ ਛੋਟੇ ਬੱਚੇ ਨੇ, ਜਦੋਂ ਦੁਪਹਿਰੇ ਜਾਮ ਲੱਗਦਾ ਹੈਗਾ, ਉਹਦੇ ਵਿੱਚ ਉਹ ਫਸੇ ਹੁੰਦੇ ਨੇ। ਮਰੀਜ਼ ਜਿਹੜੇ ਹੈਗੇ ਨੇ, ਸਾਡਾ ਸਭ ਨੂੰ ਪਤਾ ਕਿ ਜਿਹੜਾ ਮਾਨਸਾ ਦਾ ਸਰਕਾਰੀ ਹਸਪੀਟਲ ਹੈਗਾ, ਉਹ ਸ਼ਹਿਰ ਦੇ ਜਮਾਂ ਵਿੱਚ ਵਿਚਾਲੇ ਹੈਗਾ, ਭੀੜ ਭੜੱਕੇ ਦੇ ਵਿੱਚ ਹੈਗਾ। ਤਾਂ ਇਹਨਾਂ ਨਜਾਇਜ਼ ਕਬਜ਼ੇ ਧਾਰਕਾਂ ਨੇ ਆਪਣਾ ਜਿਹੜਾ ਮਤਲਬ ਜਿਹੜਾ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ, ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੱਧਦੀ ਹੈਗੀ, ਮਰੀਜ਼ਾਂ ਨੂੰ ਜਿਹੜੀ ਪਰੇਸ਼ਾਨੀ ਆਉਂਦੀ ਹੈ, ਨਿੱਕੇ ਨਿੱਕੇ ਬੱਚੇ ਉੱਥੇ ਟ੍ਰੈਫਿਕ 'ਚ ਫਸੇ ਹੁੰਦੇ ਨੇ, ਲੋਕਾਂ ਦੀਆਂ ਨਵੀਆਂ ਗੱਡੀਆਂ ਫੁੱਟ ਜਾਂਦੀਆਂ ਨੇਗੀਆਂ। ਤਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈਗਾ। ਅਸੀਂ ਦੇਖਿਆ ਕਿ ਕਈ ਵਪਾਰ ਮੰਡਲ ਦੇ ਵੀ ਸਾਡੇ ਸਾਥੀ ਹੈਗੇ ਨੇਗੇ, ਉਹ ਬੜਾ ਜਦੋਂ ਕਈ ਵਾਰੀ ਕੀ ਹੁੰਦਾ ਨਾ ਕਿ ਇੱਥੇ ਰਿਜ਼ਰਵੇਸ਼ਨ ਦੀਆਂ ਗੱਲਾਂ ਚੱਲਦੀਆਂ ਨੇਗੀਆਂ, ਰਾਖਵਾਂਕਰਨ ਦਾ ਜਦੋਂ ਕੋਈ ਮਤਲਬ ਆਉਂਦਾ ਗਾ, ਗੱਲ ਚੱਲਦੀ ਹੈਗੀ ਕਿਸੇ ਤਰ੍ਹਾਂ ਦਾ ਕੋਈ ਨਿਗੂਣਾ ਜਿਹੜਾ ਅਨੁਸੂਚਿਤ ਜਾਤੀ ਦੇ ਵਿਅਕਤੀਆਂ ਨੂੰ ਉਹ ਪਾਸ ਹੁੰਦਾ ਗਾ ਉਹਦੇ ਹੱਕ 'ਚ, ਤਾਂ ਇੱਥੋਂ ਜਿਹੜੇ ਵਪਾਰ ਮੰਡਲ ਦੇ ਅੱਜ ਆਗੂ ਬਣੇ ਫਿਰਦੇ ਨੇ, ਉਹ ਬੜਾ ਜ਼ੋਰ ਸ਼ੋਰ ਨਾਲ ਰਾਖਵਾਂਕਰਨ ਦਾ ਵਿਰੋਧ ਕਰਦੇ ਨੇ। ਇਹ ਕਹਿੰਦੇ ਨੇ ਜੀ ਇਹ ਕਾਨੂੰਨ ਦੇ ਵਿਰੋਧੀ ਹੈ ਜੀ, ਇਹ ਸਮਾਨਤਾ ਦਾ ਅਧਿਕਾਰ ਨਹੀਂ ਹੈਗਾ ਜੀ। ਤਾਂ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਅੱਜ ਕਿਹੜੇ ਕਾਨੂੰਨ ਦੀ ਰਾਖੀ ਕਰ ਰਹੇ ਹੋ? ਉਹ ਵਪਾਰ ਮੰਡਲ ਦੇ ਜਿਹੜੇ ਆਗੂ ਕਹਾਉਂਦੇ ਨੇ ਆਪਣੇ ਆਪ ਨੂੰ, ਕਿਹੜੇ ਕਾਨੂੰਨ ਦੀ ਰਾਖੀ ਕਰ ਰਹੇ ਨੇ ਉਹ? ਕਬਜ਼ਾ ਕਰਨਾ ਕਿੱਥੋਂ ਦੀ ਕਿਸੇ ਜਿਹੜੀ ਹੈਗੀ ਕਾਨੂੰਨ ਦੀ, ਮਤਲਬ ਉਹਨੂੰ ਇੰਪਲੀਮੈਂਟੇਸ਼ਨ ਕਰਨਾ ਹੈਗਾ, ਕਿਹੜੇ ਕਾਨੂੰਨ ਦੀ ਗੱਲ ਹੈਗੀ ਹੈ? ਸਮਾਨਤਾ ਦਾ ਅਧਿਕਾਰ ਇੱਥੇ ਤੁਹਾਡਾ ਕਿੱਥੇ ਹੈਗਾ? ਤੁਸੀਂ ਸ਼ਰੇਆਮ ਜਿਹੜਾ ਹੈਗਾ ਕਬਜ਼ੇ ਕੀਤੇ ਹੋਏ ਨੇ। ਸਾਡੇ ਮਜ਼ਦੂਰ ਜਿਹੜੇ ਆਗੂ ਨੇ, ਕਈ ਕਮਿਊਨਿਸਟ ਆਗੂ ਮੈਂ ਦੇਖੇ ਨੇ ਕੱਲ੍ਹ ਉਹਦੇ ਵਿੱਚ ਫਿਰਦੇ ਨੇਗੇ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਭਾਈ ਤੁਸੀਂ ਮਜ਼ਦੂਰਾਂ ਦੇ ਆਗੂ ਹੋ, ਤੁਸੀਂ ਜਿਹੜੇ ਹੈਗੇ ਦੱਬੇ ਕੁਚਲੇ ਲੋਕਾਂ ਦੇ ਆਗੂ ਹੋਗੇ, ਤੁਸੀਂ ਉਹ ਹਰ ਉਸ ਬੰਦੇ ਦੀ ਆਵਾਜ਼ ਹੋ ਜਿਹਦੀ ਆਵਾਜ਼ ਜਿਹੜੀ ਹੈਗੀ ਸੁਣੀ ਨਹੀਂ ਜਾਂਦੀ। ਪਰ ਤੁਸੀਂ ਇਹਨਾਂ ਕਬਜ਼ਾਧਾਰੀਆਂ ਦਾ ਜਿਹੜੀ ਲੱਖਾਂ ਲੱਖਾਂ ਕਰੋੜਾਂ ਰੁਪਏ ਦੀ ਜਗ੍ਹਾ ਜਿਹੜੀ ਦੱਬੀ ਬੈਠੇ ਨੇਗੇ, ਉਹਨਾਂ ਦਾ ਸਾਥ ਦੇ ਰਹੇ ਹੋ। ਤਾਂ ਜਿਹੜੀ ਗੱਲ ਹੁਣ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਸਾਡੇ ਸ਼ਹਿਰ ਦੇ ਲੋਕ ਨੇ, ਉਹਨਾਂ ਨੂੰ, ਜਿਹੜੇ ਸੁਹਿਰਦ ਲੋਕ ਨੇ, ਉਹਨਾਂ ਨੂੰ ਇਸ ਗੱਲ ਦਾ ਜਿਹੜਾ ਵਿਰੋਧ ਕਰਨਾ ਚਾਹੀਦਾ ਹੈਗਾ। ਪ੍ਰਸ਼ਾਸਨ ਤੇ ਇਸ ਚੀਜ਼ ਦਾ ਮਾਨਯੋਗ ਅਦਾਲਤ ਨੇ ਤਾਂ ਪਹਿਲਾਂ ਹੀ ਕਹਿ ਤਾ ਵੀ 25/9 ਤੱਕ ਜਿਹੜੀ ਹੈਗੀ ਹੈ ਇਸ ਨੂੰ ਕੰਪਲਾਈਂਸ ਕਰਕੇ ਜਿਹੜੇ ਆਰਡਰ ਨੇ, ਜਿਹੜੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਲੋਕਾਂ ਨੇ, ਉਹਨਾਂ ਨੂੰ ਢਾਉਣ ਦਾ ਕੰਮ ਕੀਤਾ ਜਾਵੇ। ਔਰ ਪਰ ਕੀ ਹੈ, ਪਤਾ ਨਹੀਂ ਪ੍ਰਸ਼ਾਸਨ ਦੀ ਜਾਂ ਨਗਰ ਕੌਂਸਲ ਦੀ ਕੀ ਮਜਬੂਰੀ ਹੈ। ਅਸੀਂ ਦੇਖਦੇ ਹਾਂ ਇੱਥੇ ਕਿ ਜੇ ਕੋਈ ਇੱਕ ਦਿਹਾੜੀਦਾਰ ਮਜ਼ਦੂਰ ਇੱਕ ਪਲਟੀਨਾ ਮੋਟਰਸਾਈਕਲ ਲੈ ਕੇ ਕਈ ਵਾਰੀ ਕੋਈ ਗਲਤ ਯੈਲੋ ਲਾਈਨ ਤੋਂ ਬਾਹਰ ਖੜ੍ਹਾ ਦੇ, ਹਾਲਾਂਕਿ ਅਸੀਂ ਉਸ ਚੀਜ਼ ਦਾ ਪੱਖ ਨਹੀਂ ਕਰਦੇ ਕਿ ਉਹ ਵੀ ਸਹੀ ਹੈ, ਉਦੋਂ ਮਤਲਬ ਜੇ ਥੋੜ੍ਹਾ ਜਿਹਾ ਯੈਲੋ ਲਾਈਨ ਦੇ ਉੱਤੋਂ ਮੋਟਰਸਾਈਕਲ ਉਹਦਾ ਬਾਹਰ ਹੋ ਜੇ ਤਾਂ ਉਹਦਾ ਚਲਾਨ ਕੱਟਣ ਨੂੰ ਜਿਹੜੀ ਟ੍ਰੈਫਿਕ ਪੁਲਿਸ ਆ ਭੱਜ ਕੇ ਉੱਥੇ ਆ ਜਾਂਦੀ ਹੈ, ਉਸ ਮਜ਼ਦੂਰ ਨੂੰ ਘੇਰ ਲੈਂਦੀ ਹੈ, ਤਾਂ ਉਹ ਵਿਚਾਰਾ ਜਿਹੜਾ ਹੈਗਾ ਗਾ ਆਪਣੇ ਚਲਾਨ ਦੇ ਵਿੱਚ ਉਲਝ ਜਾਂਦਾ ਗਾ। ਪਰ ਇੱਥੇ ਕੀ ਹੈਗਾ, ਲੋਕਾਂ ਨੇ 20-20 ਫੁੱਟ ਜਗ੍ਹਾ ਲੰਬੇ ਸਮੇਂ ਤੋਂ, ਦਹਾਕਿਆਂ ਤੋਂ ਦੱਬੀ ਹੋਈ ਹੈ। ਉੱਥੇ ਨਾ ਤਾਂ ਕੋਈ ਪੁਲਿਸ ਦੀ ਉਹਨਾਂ ਦਾ ਕੋਈ ਐਕਸ਼ਨ ਲੱਗ ਰਿਹਾ ਹੈਗਾ ਔਰ ਨਾ ਹੀ ਕਿਸੇ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਜਿਹੜਾ ਹੈਗਾ ਆਪਣੀ ਜਿਹੜੀ ਸੁਹਿਰਦ ਭੂਮਿਕਾ ਨਿਭਾ ਰਹੀ ਹੈ। ਸੋ ਅਸੀਂ ਇਸ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੀ ਆਪਣਾ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਆ ਔਰ ਇੱਥੋਂ ਦੀ ਜਿਹੜੀ ਪੁਲਿਸ ਆ, ਉਹਨਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਠੀਕ ਆ, ਇਹ ਕੋਈ ਜਿਹੜੇ ਲੋਕ ਅੱਜ ਵਿਰੋਧ ਕਰਦੇ ਨੇ, ਕੋਈ ਜ਼ਿਆਦਾ ਨਹੀਂ ਹੋਣੇ ਇਹ ਲੋਕਾਂ ਨੂੰ, ਜਿਹੜੇ ਆਮ ਲੋਕਾਂ ਨੂੰ ਉੱਠਣਾ ਬਣਦਾ ਗਾ। ਮਾਨਯੋਗ ਅਦਾਲਤ ਦੇ ਹੁਕਮਾਂ ਦੀ ਜਿਹੜੀ ਹੈਗੀ ਉਹਨਾਂ ਨੂੰ ਲਾਗੂ ਕਰਨ ਦੇ ਲਈ ਆਮ ਲੋਕਾਂ ਨੂੰ ਇਕੱਠਾ ਹੋਣਾ ਪਊਗਾ, ਕਿਉਂਕਿ ਜਿਹੜਾ ਹੈਗਾ ਗਾ ਜੇ ਬਾਜ਼ਾਰ ਦੇ ਵਿੱਚੋਂ ਭੀੜ ਖਤਮ ਹੁੰਦੀ ਹੈ, ਜੇ ਬਾਜ਼ਾਰ ਦੇ ਵਿੱਚੋਂ ਨਜਾਇਜ਼ ਕਬਜ਼ੇ ਖਤਮ ਹੁੰਦੇ ਨੇ, ਤਾਂ ਲੋਕਾਂ ਨੂੰ ਉੱਥੇ ਆਉਣ ਜਾਣ ਦੇ ਵਿੱਚ, ਸਕੂਲੀ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਬੜੀ ਹੈਗਾ ਉਹਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਉਹਨਾਂ ਨੂੰ, ਜਿਹੜਾ ਕਿ ਹੁਣ ਬੜੀ ਵੱਡੀ ਪੱਧਰ 'ਤੇ ਕਰਨਾ ਪੈ ਰਿਹਾ ਹੈਗਾ।
ਸੋ ਤੁਹਾਡੇ ਇਸ ਜਿਹੜੇ ਮਾਧਿਅਮ ਰਾਹੀਂ ਅਸੀਂ ਮਜ਼ਦੂਰ ਆਗੂ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਕਿ ਭਾਈ ਤੁਸੀਂ ਜਿਹੜਾ ਹੈਗਾ ਜਦੋਂ ਤੁਹਾਡੇ ਮਜ਼ਦੂਰਾਂ ਦੇ ਜਿਹੜੇ ਘਰ ਢਾਹੀ ਜਾਂਦੇ ਨੇ, ਮਜ਼ਦੂਰਾਂ ਦੇ ਸਲੱਮ ਏਰੀਏ ਦੇ ਵਿੱਚ ਜਦੋਂ ਸੀਵਰੇਜ ਦਾ ਗੰਦਾ ਪਾਣੀ ਆਉਂਦਾ ਹੈਗਾ, ਇਹ ਕੋਈ ਵਪਾਰ ਮੰਡਲ ਉੱਥੇ ਆ ਕੇ ਨਹੀਂ ਖੜਦਾ। ਐਵੇਂ ਨਾ ਤੁਸੀਂ ਇਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਰਿਹਾ ਕਰੋ। ਤੁਹਾਨੂੰ ਸਪਸ਼ਟ ਕਹਿਣਾ ਮੈਂ ਵੀ ਜਿਹੜਾ ਤੁਸੀਂ ਇਹਨਾਂ ਦੇ ਨਾਲ ਅੱਜ ਤੁਰੇ ਫਿਰਦੇ ਹੋ ਨਾ ਕਿ ਹਾਂਜੀ ਇਹਨਾਂ ਨਾਲ ਧੱਕਾ ਹੋ ਰਿਹਾ, ਕੀ ਧੱਕਾ ਹੋ ਰਿਹਾ ਹੈਗਾ, ਕਿੱਥੋਂ ਦੀ ਸਿਆਣਪ ਆ ਗਈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਇੱਕ ਸਰਕਾਰੀ ਜਗ੍ਹਾ ਨੂੰ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਜਗ੍ਹਾ ਨੂੰ ਦੱਬਣਾ ਤੇ ਕਬਜ਼ਾ ਕਰਨਾ ਕਿੰਨੀ ਕੁ ਜਿਹੜੀ ਹੈਗੀ ਤੁਹਾਡੀ ਇਹ ਬਹਾਦਰੀ ਦੀ ਗੱਲ ਹੈ ਜਾਂ ਕਿੰਨੀ ਕੁ ਇਹ ਕਾਨੂੰਨ ਦੀ ਗੱਲ ਹੈਗੀ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਸਾਡੇ ਜਿਹੜੇ ਸਾਰੇ ਸ਼ਹਿਰ ਨਿਵਾਸੀ ਨੇ ਔਰ ਸਾਡੇ ਜਿਹੜੇ ਦਲਿਤ ਸਮਾਜ ਦੇ ਆਗੂ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਗਾ ਕਿ ਆਓ ਆਪਾਂ ਇਸ ਜਿਹੜਾ ਮੁਹਿੰਮ ਦੇ ਵਿੱਚ, ਠੀਕ ਹੈ ਪ੍ਰਸ਼ਾਸਨ ਦੀਆਂ ਵੀ ਕਈ ਵਾਰੀ ਮਜਬੂਰੀਆਂ ਹੋ ਜਾਂਦੀਆਂ ਨੇ ਜਦੋਂ ਲੋਕ ਇਕੱਠੇ ਹੋ ਕੇ ਨਾਅਰੇਬਾਜ਼ੀ ਕਰਦੇ ਨੇ ਜਾਂ ਕੁਛ ਹੋਰ ਕਰਦੇ ਨੇ। ਹਾਲਾਂਕਿ ਇਹਨਾਂ ਦੇ ਜਿਹੜੇ ਨਾਅਰੇਬਾਜ਼ੀਆਂ ਜਿਹੜੀਆਂ ਹੈਗੀਆਂ ਜਾਇਜ਼, ਆਪਣੇ ਜਿਹੜੇ ਭਾਰਤ ਦੇ ਸੰਵਿਧਾਨ ਦੇ ਵਿੱਚ ਜੇ ਤੁਹਾਨੂੰ ਆਪਣੀ ਆਵਾਜ਼ ਰੱਖਣ ਦਾ ਜਿਹੜਾ ਅਧਿਕਾਰ ਹੈ ਨਾ, ਉਹ ਤੁਹਾਨੂੰ ਹੱਕ ਜਿਹੜਾ ਹੈਗਾ ਉਹ ਸੰਵਿਧਾਨ ਦੇ ਮੁਤਾਬਕ ਹੈਗਾ। ਇਹ ਨਹੀਂ ਹੈਗਾ ਕਿ ਤੁਸੀਂ ਇੱਥੇ ਨਜਾਇਜ਼ ਕਬਜ਼ੇ ਕਰੀ ਚੱਲੋ, ਬਾਅਦ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਆਪਣੀਆਂ ਜਿਹੜੀਆਂ ਕਹਿੰਦੇ ਅਸੀਂ ਆਵਾਜ਼ ਬੁਲੰਦ ਕਰ ਦਿਆਂਗੇ। ਸੋ ਮੈਂ ਸਾਰੇ ਲੋਕਾਂ ਨੂੰ ਜਿਹੜੇ ਸ਼ਹਿਰ ਨਿਵਾਸੀ ਨੇ ਉਹਨਾਂ ਨੂੰ ਬੇਨਤੀ ਕਰਦਾ ਗਾ ਕਿ ਜਿਹੜਾ ਇਹ ਮਾਨਯੋਗ ਅਦਾਲਤ ਦਾ ਫੈਸਲਾ ਗਾ, ਆਪਾਂ ਨੂੰ ਇਹਦੀ ਜਿਹੜੀ ਪੂਰੀ ਜਿਹੜੀ ਹੈਗਾ ਸਵਾਗਤ ਕਰਨਾ ਚਾਹੀਦਾ ਔਰ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਕੇ ਜੇ ਜਿਹੜਾ ਹੈਗਾ ਗਾ ਇਹ ਜਿਹੜੇ ਨਜਾਇਜ਼ ਕਬਜ਼ੇ ਨੇ, ਜਿਨ੍ਹਾਂ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੀਆਂ ਬਜ਼ੁਰਗਾਂ ਨੂੰ, ਜਿਹੜੀਆਂ ਆਪਾਂ ਨੂੰ ਖੁਦ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਇਹਦੇ ਵਿੱਚ ਪੂਰਾ ਸਾਥ ਦੇਣਾ ਬਣਦਾ ਗਾ। ਔਰ ਇਹ ਜਿਹੜੇ ਪਟੀਸ਼ਨ ਕਰਤਾ ਨੇਗੇ ਜਿਹੜੇ ਇਸ ਮਸਲੇ ਦੇ ਸਾਰੇ ਦੇ ਸਾਬਕਾ MC ਜਿਹੜੇ, ਅਸੀਂ ਉਹਨਾਂ ਦਾ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਧੰਨਵਾਦ ਕਰਦੇ ਹਾਂਗੇ ਕਿ ਜਿਨ੍ਹਾਂ ਨੇ ਇਹ ਬਿਨਾਂ ਇਹ ਸੋਚੇ, ਠੀਕ ਹੈ ਅੱਜ ਲੋਕ ਕਹਿ ਰਹੇ ਨੇ ਕਿ ਉਹ ਸਾਰਾ ਉਹਨਾਂ ਤੋਂ ਗਾਲਾਂ ਖਾ ਰਿਹਾ, ਇਹ ਲੋਕ ਜਿਹੜੇ ਅਸੀਂ ਕਹਿੰਦੇ ਹਾਂ ਕਿ ਇਹ ਜਿਹੜੇ ਉਹ ਲੋਕ ਚੰਦ ਕੁ ਲੋਕ ਨੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਆਪਣਾ ਜਿਹੜਾ ਵਪਾਰ ਉਹਨੂੰ ਵਧਾਇਆ ਹੋਇਆ ਹੈਗਾ, ਪਰ ਵੱਡੀ ਪੱਧਰ 'ਤੇ ਲੋਕ ਅਜਿਹੇ ਪਟੀਸ਼ਨ ਕਰਤਾਵਾਂ ਦੇ ਨਾਲ ਨੇਗੇ। ਧੰਨਵਾਦ ਜੀ।